ਤਾਂ ਜੇਲ੍ਹ ਦੇ ਵਿੱਚੋਂ ਹੀ ਰਿਹਾਈ ਮਿਲਦੇ ਇਸ ਕੈਦੀ ਤੋਂ ਚਾਅ ਜਿਹੜਾ ਨਹੀਂ ਚੱਕਿਆ ਜਾਂਦਾ। ਦੱਸਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੈਦੀ ਹੈ, ਜਦੋਂ ਉਸ ਨੂੰ ਜੇਲ੍ਹ ਤੋਂ ਰਿਹਾਈ ਮਿਲਦੀ ਹੈ ਤੇ ਉਹ ਡਾਂਸ ਕਰਨਾ ਜਿਹੜਾ ਸ਼ੁਰੂ ਕਰ ਦਿੰਦਾ। ਤਾਂ ਬਿਲਕੁਲ ਕਨੌਜ ਦੇ ਵਿੱਚ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਤੀਹ ਦੀ ਪਹਿਲ ਕਦਮੀ ਤੇ ਜ਼ਿਲ੍ਹਾ ਜੇਲ੍ਹ ਦੇ ਵਿੱਚੋਂ ਦੋ ਨੌਜਵਾਨਾਂ ਨੂੰ ਰਿਹਾ ਕੀਤਾ ਜਾਂਦਾ। ਦੱਸਦੀ ਕਿ ਜਦੋਂ ਨੌਜਵਾਨ ਨੇ ਜਿਹੜੇ ਬਾਹਰ ਆਉਂਦੇ ਨੇ ਤੇ ਜਿਹੜਾ ਨੌਜਵਾਨ ਨੱਚਦਾ ਹੋਇਆ ਨਜ਼ਰ ਆ ਰਿਹਾ, ਡਾਂਸ ਕਰਦਾ ਨਜ਼ਰ ਆ ਰਿਹਾ, ਦਰਅਸਲ ਇਸ ਨੌਜਵਾਨ ਦਾ ਨਾਮ ਸ਼ਿਵ ਨਾਗਰ ਦੱਸਿਆ ਜਾ ਰਿਹਾ। ਜੀ ਹਾਂ, ਦੱਸ ਦਈਏ ਕਿ ਜੱਜ ਦੇ ਮੂਹਰੇ ਆ ਕੇ ਡਾਂਸ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜੇਲ੍ਹ ਸਟਾਫ ਵੀ ਹੈ ਜਿਹੜਾ ਤਾੜੀਆਂ ਵਜਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਬਿਲਕੁਲ ਇਸ ਨੌਜਵਾਨ ਨੇ ਆਪਣੀ ਰਿਹਾਈ ਹੈ ਜਿਹੜੀ ਖੂਬ ਤਰੀਕੇ ਦੇ ਨਾਲ ਹੈ ਜਿਹੜੀ ਮਨਾਈ ਹੋਈ ਹੈ ਤੇ ਕਾਫੀ ਖੁਸ਼ੀ ਨਾਲ ਇਹ ਨੱਚਦਾ ਹੋਇਆ ਨਜ਼ਰ ਆ ਰਿਹਾ ਹੈ, ਝੂਮਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਸ਼ਿਵ ਨਾਗਰ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਤੇ ਇਸ ਨੂੰ ਨਸ਼ੀਲੇ ਪਾਊਡਰ ਸਮੇਤ ਹੈ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰੰਤੂ ਅਨਾਥ ਹੋਣ ਕਰਕੇ ਕੇਸ ਦੀ ਸੁਣਵਾਈ ਕੋਈ ਵੀ ਨਹੀਂ ਸੀ ਕਰਵਾ ਸਕਦਾ, ਵਕਾਲਤ ਨਹੀਂ ਸੀ ਹੋ ਸਕਦੀ। ਫਿਰ ਉਸ ਤੋਂ ਬਾਅਦ ਕਹਿ ਸਕਦੇ ਆ ਕਿ ਇੱਕ ਸਾਲ ਦੀ ਜਿਹੜੀ ਇਸ ਨੂੰ ਕੈਦ ਤੇ ਇੱਕ ਹਜ਼ਾਰ ਰੁਪਏ ਜੁਰਮਾਨਾ ਜਿਹੜਾ ਲਗਾਇਆ ਗਿਆ ਸੀ। ਤਾਂ ਬਿਲਕੁਲ ਕੋਈ ਵਕਾਲਤ ਕਰਵਾਉਣ ਵਾਲਾ ਨਹੀਂ ਸੀ। ਤੇ ਦੂਜੇ ਪਾਸੇ ਜ਼ਿਲ੍ਹਾ ਫਤਿਹਪੁਰ ਦੇ ਰਹਿਣ ਵਾਲੇ ਅੰਸ਼ੂ ਗਹਿਰ ਨੂੰ ਵੀ ਪੁਲਿਸ ਨੇ ਚੋਰੀ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਜੇਲ੍ਹ ਦੇ ਵਿੱਚ ਭੇਜ ਦਿੱਤਾ ਸੀ। ਪਰ ਦੱਸ ਦਈਏ ਕਿ ਘਰ ਦੇ ਹਾਲਾਤ ਠੀਕ ਨਾ ਹੋਣ ਕਰਕੇ ਵਕਾਲਤ ਹੈ ਜਿਹੜੀ ਨਹੀਂ ਹੋ ਸਕਦੀ ਸੀ, ਪਰ ਜਦੋਂ ਇਹਨਾਂ ਨੌਜਵਾਨਾਂ ਨੂੰ ਕਾਨੂੰਨੀ ਕੈਂਪ ਦੇ ਵਿੱਚ ਮੁਫਤ ਵਕਾਲਤ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਜਾਣਕਾਰੀ ਮਿਲਣ ਤੇ ਤਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਦੇ ਚੇਅਰਮੈਨ ਨੂੰ ਇਹ ਦੋਨੋਂ ਜਿਹੜੇ ਕੈਦੀ ਨੇ ਪੱਤਰ ਭੇਜਦੇ ਨੇ ਤੇ ਉਹਨਾਂ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠਾਂ ਹੀ ਉਹਨਾਂ ਨੂੰ ਉਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ ਤੇ ਦੋਨਾਂ ਕੈਦੀਆਂ ਦੀ ਰਿਹਾਈ ਹੈ ਜਿਹੜੀ ਕਰਵਾਈ ਜਾਂਦੀ ਹੈ। ਪਰ ਜਦੋਂ ਹੀ ਦੋਨੋਂ ਕੈਦੀ ਨੇ ਜਿਹੜੇ ਬਾਹਰ ਆਉਂਦੇ ਨੇ ਤਾਂ ਬਿਲਕੁਲ ਨੌਜਵਾਨ ਹੈ ਸ਼ਿਵ ਨਾਗਰ, ਇਹਦੀ ਖੁਸ਼ੀ ਦਾ ਤਾਂ ਟਿਕਾਣਾ ਨਹੀਂ ਰਹਿੰਦਾ, ਡਾਂਸ ਕਰਨਾ ਸ਼ੁਰੂ ਕਰ ਦਿੰਦਾ ਹੈ ਜੱਜ ਦੇ ਸਾਹਮਣੇ ਤੇ ਜੇਲ੍ਹ ਸਟਾਫ ਦੇ ਵੱਲੋਂ ਵੀ ਖੂਬ ਨੇ ਜਿਹੜੀਆਂ ਤਾੜੀਆਂ ਵਜਾਈਆਂ ਜਾਂਦੀਆਂ ਨੇ। ਤੇ ਬਿਲਕੁਲ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।